ਹੱਸੋ ਤੇ ਹਸਾਓ part-2ਜੇ ਨਾ ਸੁਣੇ ਤਾਂ ਪਛਤਾਓਗੇ। ਨੰਬਰ 1, ਸਵੇਰ ਤੋਂ 30-40 ਕੁੜੀਆਂ ਦੇ ਫੋਨ ਆ ਗਏ। ਸਾਰੀਆਂ ਹੀ ਆਈ ਲਵ you ਬੋਲ ਰਹੀਆਂ ਸੀ। ਪਤਾ ਨਹੀਂ ਕਿਸੇ ਕਮੀਨੇ ਨੇ ਇਹ ਅਫਵਾਹ ਫੈਲਾਈ ਕਿ ਸਬਜ਼ੀ ਮੰਡੀ ਵਿੱਚ ਮੇਰੀ ਪਿਆਜ਼ ਦੀ ਦੁਕਾਨ ਹੈ। ਨੰਬਰ 2, ਅੱਜ ਸੜਕ 'ਤੇ ਕੁਝ ਲਿਫਾਫੇ ਖਿੱਲਰੇ ਪਏ ਸੀ, ਮੈਂ ਚੱਕ ਕੇ ਡਸਟਬਿਨ ਵਿੱਚ ਪਾ ਦਿੱਤੇ। ਮੈਨੂੰ ਦੇਖ ਕੇ ਕੋਲ ਖੜ੍ਹੇ ਦੋ ਬੰਦੇ ਤਾੜੀਆਂ ਮਾਰਨ ਲੱਗ ਪਏ। ਦਿਲ ਨੂੰ ਬੜੀ ਖੁਸ਼ੀ ਮਿਲੀ, ਪਰ ਬਾਅਦ ਵਿੱਚ ਪਤਾ ਲੱਗਿਆ ਜ਼ਰਦਾ ਮਲਦੇ ਸੀ ਸਾਲੇ। ਨੰਬਰ 3, ਕੁੜੀਆਂ ਦੋ ਚੀਜ਼ਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਦੀਆਂ ਨੇ, ਪਹਿਲਾ ਨੇਲ ਤੇ ਦੂਜਾ ਕੱਪੜਿਆਂ ਦੀ ਲੱਗੀ ਸੇਲ। ਨੰਬਰ 4, ਪਤੀ ਪਤਨੀ ਬਾਜ਼ਾਰ ਵਿੱਚ ਗਏ। ਪਤਨੀ ਨੇ ਇੱਕ ਬੋਰਡ 'ਤੇ ਦੇਖਿਆ, ਬਨਾਰਸੀ ਸਾੜੀ 10 ਰੁਪਏ, ਨਾਈਲਨ 8 ਰੁਪਏ, ਕਾਟਨ 5 ਰੁਪਏ। ਪਤਨੀ ਖੁਸ਼ ਹੋ ਕੇ, ਜੀ ਮੈਨੂੰ 500 ਰੁਪਏ ਦਿਓ, ਮੈਂ 50 ਸਾੜੀਆਂ ਖਰੀਦ ਲਊਂ। ਪਤੀ, ਓ ਬੇਵਕੂਫ ਔਰਤ, ਉਹ ਕੱਪੜੇ ਪ੍ਰੈਸ ਕਰਨ ਵਾਲੇ ਦੀ ਦੁਕਾਨ ਹੈ। ਨੰਬਰ 5, ਇੱਕ ਜਨਾਨੀ ਕੋਲ ਇੱਕ ਭਿਖਾਰੀ ਆ ਕੇ ਕਹਿੰਦਾ ਕਿ ਮੈਨੂੰ ਦਾਨ ਦੇ ਬੀਬੀ। ਜਦੋਂ ਬੀਬੀ ਨੇ ਪੈਸੇ ਦੇ ਦਿੱਤੇ ਤਾਂ ਉਹ ਭਿਖਾਰੀ ਤੁਰ ਪਿਆ। ਉਸੇ ਸਮੇਂ ਬੀਬੀ ਨੇ ਭਿਖਾਰੀ ਨੂੰ ਕਿਹਾ, ਬਾਬਾ ਜਾਂਦਾ ਹੋਇਆ ਦੁਆਵਾਂ ਤਾਂ ਦੇ ਕੇ ਜਾ। ਤੇ ਭਿਖਾਰੀ ਨੇ ਕਿਹਾ, ਬੀਬੀ ਕਾਰ ਵਿੱਚ ਤਾਂ ਬੈਠੀ ਆਂ, ਹੋਰ ਕੀ ਤੈਨੂੰ ਹੁਣ ਰਾਕਟ 'ਚ ਬਿਠਾ ਦਿਆਂ। ਨੰਬਰ 6, ਕੁੜੀ, ਤੇਰੇ ਪਾਪਾ ਕੀ ਕਰਦੇ ਨੇ? ਮੁੰਡਾ, KFC ਦੇ ਮਾਲਕ ਨੇ। ਕੁੜੀ ਕਹਿੰਦੀ, ਵਾਓ, KFC ਦਾ ਪੂਰਾ ਨਾਮ ਕੀ ਆ? KFC ਕਾਲਾ ਫਰੂਟ ਚਾਟ। ਨੰਬਰ 7, ਜਦੋਂ ਜੱਟ ਦੇ ਮੁੰਡੇ ਨੇ ਕਿਤਾਬ ਚੱਕੀ ਤਾਂ ਉਸਨੂੰ ਪਹਿਲੀ ਵਾਰ ਪਤਾ ਲੱਗਿਆ ਕਿ ਇਹ ਵੀ ਨਹੀਂ ਆਉਂਦਾ, ਇਹ ਵੀ ਨਹੀਂ ਆਉਂਦਾ, ਇਹ ਤਾਂ ਕਦੇ ਦੇਖਿਆ ਹੀ ਨਹੀਂ, ਅੱਛਾ ਇਹ ਵੀ ਵਿੱਚ ਹੈ। ਨੰਬਰ 8, ਇੱਕ ਮਾਤਾ ਦਾ ਜਵਾਈ ਬਹੁਤ ਕਾਲੇ ਰੰਗ ਦਾ ਸੀ। ਸੱਸ ਕਹਿੰਦੀ, ਜਮਾਈ ਰਾਜਾ, ਇੱਕ ਮਹੀਨਾ ਹੁਣ ਤੂੰ ਸਾਡੇ ਕੋਲ ਰੁਕ ਜਾ, ਦੁੱਧ ਦਹੀਂ ਖਾ, ਆਰਾਮ ਨਾਲ ਐਸ਼ ਕਰ। ਜਵਾਈ, ਸੱਸ ਜੀ ਅੱਜ ਬੜਾ ਪਿਆਰ ਆਉਂਦਾ ਜਵਾਈ ਰਾਜੇ 'ਤੇ। ਸੱਸ, ਪਿਆਰ ਪਿਊਰ ਕੁਛ ਨਹੀਂ ਕਾਲੇ ਮੂੰਹ ਵਾਲਿਆ, ਸਾਡੀ ਮੱਝ ਦਾ ਕੱਟਾ ਮਰ ਗਿਆ, ਘੱਟੋ ਘੱਟ ਤੈਨੂੰ ਦੇਖ ਕੇ ਦੁੱਧ ਤਾਂ ਦਿੰਦੀ ਰਹੂਗੀ। ਨੰਬਰ 9, ਚੀਟੂ, ਮੰਮੀ ਤੁਸੀਂ ਮੈਨੂੰ ਝੂਠ ਬੋਲਿਆ ਸੀ। ਚੀਟੂ, ਤੁਸੀਂ ਤਾਂ ਕਹਿੰਦੇ ਸੀ ਕਿ ਮੇਰੀ ਛੋਟੀ ਭੈਣ ਪਰੀ ਆ। ਮੰਮੀ, ਹਾਂਜੀ ਬੇਟਾ, ਉਹ ਐਂਜਲ ਆ। ਚੀਟੂ, ਅੱਛਾ ਫਿਰ ਜਦੋਂ ਮੈਂ ਉਸਨੂੰ ਬਾਲਕੋਨੀ ਤੋਂ ਨੀਚੇ ਸੁੱਟਿਆ ਤਾਂ ਉਹ ਉੱਡੀ ਤਾਂ ਹੈ ਨਹੀਂ। ਮੰਮੀ, ਤੇਰਾ ਬੇੜਾ ਗਰਕ ਹੋ ਜੇ ਕੰਜਰਾ, ਕਿੱਥੇ ਸੁੱਟ ਆਇਆ ਕੁੜੀ ਨੂੰ। ਨੰਬਰ 10, ਮੈਂ ਇੱਕ ਮੁੰਡੇ ਨੂੰ ਕਿਹਾ, ਓਏ ਤੂੰ WhatsApp 'ਤੇ ਫੋਟੋ ਕਿਉਂ ਨਹੀਂ ਲਾਈ, ਕਿਤੇ ਮੂੰਹ ਤਾਂ ਨਹੀਂ ਕਾਲਾ ਕਰਾ ਲਿਆ? ਕਹਿੰਦਾ, ਨਹੀਂ ਨਹੀਂ, ਮੈਂ ਫੋਟੋ ਲੁਕੋਈ ਆ, ਕੋਈ ਮੇਰੀ ਫੋਟੋ ਨਾ ਚੱਕ ਲਵੇ। ਅੱਜ ਕੱਲ੍ਹ ਪੰਜਾਬੀ ਸਟੇਟਸ 'ਤੇ ਚੋਰ ਬਹੁਤ ਫਿਰਦੇ ਨੇ। ਪਤੰਦਰ ਵੀ ਹੱਦ ਕਰਦਾ, FB, imo, Insta 'ਤੇ ਫੋਟੋ ਖਿਲਾਰੀ ਫਿਰਦਾ, WhatsApp 'ਤੇ ਪ੍ਰਾਈਵੇਸੀ ਲਾਈ ਫਿਰਦਾ। ਨੰਬਰ 11, ਕੁੜੀ ਵਾਲੇ, ਕਾਕਾ ਜੀ ਤੁਸੀਂ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ? ਸਾਡੀ ਕੁੜੀ ਤੇ ਸੁਖੀ ਤਾਂ ਰੱਖ ਪਾਓਗੇ? ਮੁੰਡਾ ਸੋਚਦਾ ਇਹਨਾਂ ਨੂੰ ਸੁੱਖੀ ਬਾਰੇ ਕਿਹਨੇ ਦੱਸਿਆ। ਕਹਿੰਦਾ, ਚਲੋ ਜੇ ਹੁਣ ਪਤਾ ਲੱਗ ਹੀ ਗਿਆ ਫਿਰ ਕਿਹੜੀ ਗੱਲ ਆ। ਮੁੰਡਾ ਕਹਿੰਦਾ, ਮੇਰੇ ਵੱਲੋਂ ਰਿਸ਼ਤਾ ਪੱਕਾ ਸਮਝੋ, ਮੈਂ ਤੁਹਾਡੀ ਕੁੜੀ ਤੇ ਸੁਖੀ ਦੋਨਾਂ ਨੂੰ ਰੱਖ ਲਵਾਂਗਾ। ਫਿਰ ਠਾਹ ਛਿੱਤਰ ਤੇ ਛਿੱਤਰ, ਕਿਉਂਕਿ ਸੱਸ ਦਾ ਨਾਮ ਹੀ ਸੁੱਖੀ ਸੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।